ਕੋਈ ਸੋਚ ਵੀ ਨਹੀਂ ਸੀ ਸਕਦਾ ਵੀ ਇੱਕ ਬੰਦਾ ਆਏਗਾ ਕੁਝ ਸਿੰਘਾਂ ਦੇ ਨਾਲ ਤੇ ਏਡੀ ਵੱਡੀ ਸਲਤਨਤ ਦੀਆਂ ਜੜ੍ਹਾਂ ਪੁੱਟ ਕੇ ਰੱਖ ਦੇਗਾ। ਇਹ ਕਿਵੇਂ ਹੋਇਆ ਸੀ ਭਲਾ ਸਾਧ ਸੰਗਤ ਜੀ? ਆਪ ਜੀ ਨੂੰ ਪਤਾ ਹੈ ਜਦੋਂ ਗੁਰੂ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਉਸ ਤੋਂ ਬਾਅਦ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਉਸ ਵੇਲੇ ਖਬਰ ਆਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ, ਤੇ ਮਹਾਰਾਜ ਜੀ ਨੇ ਇੱਕ ਤੀਰ ਲੈ ਕੇ ਇੱਕ ਕਾਈ ਦਾ ਬੂਟਾ, ਘਾਹ ਦਾ ਬੂਟਾ ਪੱਟ ਕੇ ਹਵਾ 'ਚ ਉਛਾਲ ਕੇ ਮਾਰਿਆ ਸੀ। ਭਾਈ ਦਇਆ ਸਿੰਘ ਜੀ ਕੋਲ ਬੈਠੇ ਸਨ। ਭਾਈ ਦਇਆ ਸਿੰਘ ਜੀ ਨੇ ਪੁੱਛਿਆ ਕਿ ਗੁਰੂ ਸਾਹਿਬ ਜੀ, ਇਹ ਤੁਸੀਂ ਬੈਠੇ ਬੈਠੇ ਕੀ ਕੌਤਕ ਵਰਤਾਤ ਹੈ, ਕਿਹਦੀਆਂ ਜੜ੍ਹਾਂ ਪੁੱਟ ਦਿੱਤੀਆਂ? ਭਾਈ ਦਇਆ ਸਿੰਘ ਜੀ ਵੀ ਜਾਣੀ ਜਾਣ ਸਨ, ਮਹਾਰਾਜ ਦੇ ਨਾਲ ਰਹਿੰਦੇ ਸਨ, ਰਮਜ ਜਾਣਦੇ ਸਨ, ਭੇਦ ਸਮਝਣਾ ਚਾਹੁੰਦੇ ਸਨ ਕਿ ਇਹ ਕਿਹਦੀਆਂ ਜੜ੍ਹਾਂ ਪੁੱਟੀਆਂ ਮਹਾਰਾਜ ਜੀ ਤੁਸੀਂ। ਇਹ ਤੇ ਪਤਾ ਸੀ ਵੀ ਮਹਾਰਾਜ ਨੇ ਘਾਹ ਨਹੀਂ ਇੱਥੇ ਪੁੱਟਿਆ। ਸਤਿਗੁਰੂ ਮਹਾਰਾਜ ਕਹਿਣ ਲੱਗੇ ਵੀ ਹੁਣ ਮੁਗਲੀਆ ਸਲਤਨਤ ਦੀਆਂ ਜੜ੍ਹਾਂ, ਜਿਵੇਂ ਇਹ ਘਾਹ ਦੀਆਂ ਜੜ੍ਹਾਂ ਪੁੱਟੀਆਂ ਨੇ ਨਾ, ਐਵੇਂ ਮੁਗਲੀਆ ਸਲਤਨਤ ਦੀਆਂ, ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਤੇ ਸਿੱਖਾਂ ਪੁੱਛਿਆ ਵੀ ਮਹਾਰਾਜ ਕਿਉਂ? ਪਹਿਲਾਂ ਵੱਡੇ ਸਾਹਿਬਜ਼ਾਦੇ ਵੀ ਸ਼ਹੀਦ ਹੋਏ, ਹੁਣ ਛੋਟੇ ਹੋਏ, ਛੋਟਿਆਂ ਵਾਰੀ ਤੁਸੀਂ ਕਿਉਂ ਇਦਾਂ ਕੀਤਾ? ਮਹਾਰਾਜ ਕਹਿੰਦੇ ਸਾਡੇ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਲੜ ਕੇ ਸ਼ਹੀਦ ਹੋਏ ਨੇ, ਸਾਨੂੰ ਕੋਈ ਉਸ ਚੀਜ਼ ਦਾ ਗਿਲਾ ਸ਼ਿਕਵਾ ਨਹੀਂ, ਗਿਲਾ ਸ਼ਿਕਵਾ ਇਸ ਦਾ ਵੀ ਨਹੀਂ, ਪਰ ਹੁਣ ਜ਼ੁਲਮ ਜਿਹੜਾ ਹੈ ਹੱਦੋਂ ਪਾਰ ਹੋ ਚੁੱਕਾ ਹੈ, ਪਾਪ ਦਾ ਘੜਾ ਭਰ ਚੁੱਕਾ ਹੈ। ਸਤਿਗੁਰੂ ਦੇ ਉਹਨਾਂ ਬਚਨਾਂ ਸਦਕਾ Baba banda Singh bahdar ਜੀ ਨੇ ਫਤਿਹ ਹਾਸਲ ਕੀਤੀ, ਜਿੱਤ ਹਾਸਲ ਕੀਤੀ, ਜਿਹੜਾ ਕਦੇ ਕੋਈ ਸੋਚ ਵੀ ਨਹੀਂ ਸੀ ਸਕਦਾ ਵੀ ਆਹ ਕੰਮ ਵੀ ਹੋ ਜਾਏਗਾ। ਬਾਬਾ ਜੀ ਨੇ ਸਰਹੰਦ ਦੇ ਨਵਾਬ ਦਾ ਸੋਧਾ ਲਾਇਆ, ਵਜ਼ੀਰ ਖਾਨ ਦਾ, ਸੂਬਾ ਸਰਹੰਦ ਦਾ, ਪਾਪੀਆਂ ਨੂੰ ਦੰਡ ਦਿੱਤੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਸੀ, ਇੱਕ ਇੱਕ ਨੂੰ ਚੁਣ ਚੁਣ ਕੇ ਨਰਕਾਂ ਦੇ ਵਾਸੀ ਕੀਤਾ। ਤੇ ਪਹਿਲਾ ਖਾਲਸਾ ਰਾਜ ਸਥਾਪਿਤ ਕਰਕੇ ਗੁਰੂ ਸਾਹਿਬ ਜੀ ਦੇ ਨਾਮ ਤੋਂ ਸਿੱਕੇ ਚਲਾਏ। ਅੱਜ ਕੱਲ੍ਹ ਦੇ ਜੇ ਕੋਈ ਕਹਿੰਦੇ ਨਾ ਆਪਣੇ ਨਾਮ ਦੇ ਸਿੱਕੇ ਚਲਾਉਣ ਦਾ ਬੜਾ ਹੁੰਦਾ ਵੀ ਜੇ ਮੈਂ ਕੁਛ ਕਰਤਾ, ਕਿਸੇ ਨੇ ਕੁਛ ਕਰਤਾ, ਉਹ ਆਪਣਾ ਨਾਮ ਲਿਖਾ ਦਿੰਦਾ, ਆਪਣਾ ਨਾਮ ਚਲਾ ਦਿੰਦਾ। ਪਰ ਬਾਬਾ ਜੀ ਨੇ ਕੀ ਚਲਾਇਆ? ਦੇਗੋ ਤੇਗੋ ਵੈ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰ ਗੋਬਿੰਦ ਸਿੰਘ। ਗੁਰੂ ਨਾਨਕ ਸਾਹਿਬ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਮ ਦੇ ਸਿੱਕੇ ਚਲਾਏ। ਦੇਗੋ ਤੇਗੋ ਫਤਿਹ ਵੈ ਨੁਸਰਤ ਬੇਦਰੰਗ, ਮਹਾਰਾਜ ਜੀ ਦੀ ਸਿਫਤ ਸਲਾਹ, ਦੇਗੋ ਤੇਗੋ ਫਤਿਹ ਮਹਾਰਾਜ ਜੀ ਦੇ ਸਿੱਖ ਨੇ ਕੀਤੀ। ਦੇਗ ਵੀ ਫਤਿਹ, ਦੇਗ ਤੇਗ ਫਤਿਹ ਆਪਾਂ ਪੜ੍ਹਦੇ ਹਾਂ ਨਾ। ਤੇ ਇਹ Baba banda Singh bahdar ਜੀ ਨੇ ਜਿਹੜਾ ਰਾਜ ਸਥਾਪਿਤ ਕੀਤਾ, ਮੁਗਲਿਆ ਸਲਤਨਤ ਥਰ-ਥਰ ਕੰਬ ਗਈ, ਘਬਰਾ ਗਈ ਵੀ ਇਹ ਸਾਡੀਆਂ ਜੜ੍ਹਾਂ ਪੁੱਟਣ ਵਾਲੇ ਏਡੀ ਛੇਤੀ ਥੋੜ੍ਹੇ ਜਿਹੇ ਸਿੰਘ ਆ ਕੇ ਕਿਸ ਤਰ੍ਹਾਂ ਮੀਟਿੰਗ ਕੀਤੀ, ਇਕੱਠੇ ਹੋਏ, ਸਾਰੀ ਫੌਜ, ਸਾਰੀ ਸ਼ਕਤੀ, ਸਾਰਾ ਬਲ ਆਪਣਾ ਇਕੱਠਾ ਕਰ ਲਿਆ, ਲੱਖਾਂ ਦੀ ਗਿਣਤੀ ਵਿੱਚ ਫੌਜ ਲਗਾ ਦਿੱਤੀ ਵੀ ਕਿਸੇ ਨਾ ਕਿਸੇ ਤਰੀਕੇ ਫੜੋ, ਕਿਸੇ ਨਾ ਕਿਸੇ ਤਰੀਕੇ ਗ੍ਰਿਫਤਾਰ ਕਰੋ। ਆਖਰ ਜੋ ਸਾਧ ਸੰਗਤ ਜੀ ਆਪਾਂ ਸ਼ਹਾਦਤ ਜੋ ਦਿਹਾੜਾ ਮਨਾ ਰਹੇ ਹਾਂ ਬਾਬਾ ਜੀ ਦੀ ਸ਼ਹੀਦੀ ਦਾ ਦਿਵਸ, ਜੋ ਬਾਬਾ ਜੀ ਦੀ ਗ੍ਰਿਫਤਾਰੀ ਹੁੰਦੀ ਹੈ ਗੁਰਦਾਸ ਨੰਗਲ ਦੀ ਗੜ੍ਹੀ ਤੋਂ, ਬਾਬਾ ਜੀ ਨੂੰ ਕੁਝ ਸਿੰਘਾਂ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ। ਕੁਝ ਗਿਣਤੀ ਦੱਸਦੇ ਨੇ 700 ਤੇ ਕੁਝ ਗਿਣਤੀ ਦੱਸੀ ਜਾਂਦੀ ਹੈ 740 ਜਾਂ 750 ਕਰੀਬ ਸਿੱਖਾਂ ਦੀ ਗਿਣਤੀ ਦੱਸੀ ਜਾਂਦੀ ਹੈ। ਹੁਣ ਇੱਥੇ ਸਾਧ ਸੰਗਤ ਜੀ ਥੋੜ੍ਹਾ ਧਿਆਨ ਨਾਲ ਸੁਣਿਓ, ਕਿਉਂਕਿ ਜਿਹੜਾ ਇੱਥੇ ਵਰਤਾਰਾ ਮੁਗਲੀਆ ਸਲਤਨਤ ਵੱਲੋਂ ਕੀਤਾ ਨਾ, ਕਿਸੇ ਲਿਖਾਰੀ ਨੇ ਬੜਾ ਸੋਹਣਾ ਲਿਖਿਆ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਵੀ ਜਦੋਂ ਸ਼ਹੀਦਾਂ ਦਾ ਖੂਨ ਡੁੱਲਦਾ ਨਾ, ਤਦ ਤਕਦੀਰ ਕੌਮ ਦੀ ਬਦਲਦੀ ਹੈ। ਇਹ ਡੁੱਲਣਾ ਬੜਾ ਜ਼ਰੂਰੀ ਹੁੰਦਾ ਹੈ ਖੂਨ। ਸ਼ਹੀਦ ਤਾਂ ਹੀ ਸ਼ਹੀਦ ਅਖਵਾਉਂਦੇ ਨੇ, ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉਹਨਾਂ ਦਾ ਨਾਮ ਲਿਆ ਜਾਂਦਾ ਹੈ। ਸੋ ਜਿਹੜਾ ਕਰਮ ਕਰਨਾ ਸੀ, ਜਿਹੜਾ ਮਕਸਦ ਸਤਿਗੁਰੂ ਦਿੱਤਾ ਸੀ, ਉਹ ਪੂਰਾ ਹੋ ਚੁੱਕਿਆ। ਹੁਣ ਗ੍ਰਿਫਤਾਰੀ ਹੋਈ ਹੈ, ਬਾਬਾ ਜੀ ਨੇ ਗ੍ਰਿਫਤਾਰੀ ਦੇ ਦਿੱਤੀ। ਸਤਿਗੁਰੂ ਮਹਾਰਾਜ ਜੀ ਦੇ ਸਿੰਘ ਨੂੰ ਪਿੰਜਰੇ ਦੇ ਵਿੱਚ ਇੱਕ ਬੰਦ ਕੀਤਾ ਜਾਂਦਾ ਹੈ। ਚਾਰ ਚੁਫੇਰੇ ਘੇਰਾ ਪਾਇਆ ਗਿਆ ਹੈ ਫੌਜ ਦਾ, ਜਿਹੜੇ ਰਸਤੇ ਤੋਂ ਮਾਰਗ ਤੋਂ ਲਿਜਾ ਰਹੇ ਨਾ, ਇੱਕ ਪਿੰਜਰਾ ਹੈ, ਪਿੰਜਰੇ ਨੂੰ ਗੱਡੇ ਤੇ ਰੱਖਿਆ ਗਿਆ, ਚਾਰ ਚੁਫੇਰੇ ਘੇਰਾ ਪਾਇਆ ਗਿਆ ਹੈ। ਡਰਦੇ ਨੇ ਮੁਗਲ ਫੌਜੀ, ਉਹਨਾਂ ਨੂੰ ਦੋ ਚੀਜ਼ਾਂ ਦਾ ਡਰ ਹੈ, ਦੋ ਗੱਲਾਂ ਦਾ ਡਰ ਹੈ। ਪਹਿਲੀ ਗੱਲ ਤਾਂ ਇਹ ਕਿ ਇਹ ਗੁਰੂ ਦਾ ਸਿੰਘ ਹੈ, ਬੜੀ ਮੁਸ਼ਕਲ ਗ੍ਰਿਫਤਾਰ ਕੀਤਾ ਇਹਨੇ, ਸਾਰੇ ਇੱਟ ਨਾਲ ਇੱਟ ਸਮਾਣੇ ਦੀ ਖੜਕਾਤੀ, ਸਰਹੰਦ ਬਰਬਾਦ ਕਰਤਾ, ਸੰਢੋਰਾ ਬਰਬਾਦ ਕਰਤਾ, ਚੱਪੜ ਚਿੜੀ ਤਬਾਹ ਕਰ ਦਿੱਤਾ, ਬੜੇ ਬੜੇ ਵੱਡੇ ਜਿੱਤਾਂ ਇਹਨੇ ਕੀਤੀਆਂ। ਇੱਕ ਤਾਂ ਇਸ ਚੀਜ਼ ਦਾ ਡਰ ਸੀ। ਦੂਜਾ ਉਹਨਾਂ ਨੂੰ ਪਤਾ ਸੀ ਵੀ ਇਹ ਜਾਦੂ ਮੰਤਰ ਵੀ ਜਾਣਦਾ, ਇਹ ਗਾਇਬ ਹੋ ਜਾਂਦਾ ਹੈ, ਹਵਾ 'ਚ ਉੱਡ ਜਾਂਦਾ ਹੈ, ਇੱਦਾਂ ਉੱਦਾਂ ਕਰ ਲੈਂਦਾ। ਜਿਹੜੀਆਂ ਚੀਜ਼ਾਂ ਬਾਬਾ ਜੀ ਨੇ ਪਹਿਲਾਂ ਇਹ ਛੱਡ ਚੁੱਕੇ ਸਨ, ਇਹ ਤਿਆਗ ਚੁੱਕੇ ਸਨ ਅੰਮ੍ਰਿਤ ਛਕਣ ਤੋਂ ਬਾਅਦ, ਪਹਿਲਾਂ ਸੀ, ਬਾਅਦ 'ਚ ਨਹੀਂ ਸੀ। ਕਿਉਂਕਿ ਕਰਾਮਾਤ ਵਿਖਾਣੀ ਗੁਰਬਾਣੀ ਦੇ ਅਨੁਸਾਰ, ਗੁਰਮਤਿ ਦੇ ਅਨੁਸਾਰ ਸਹੀ ਨਹੀਂ ਹੈ, ਇਹ ਮਨਮਤ ਹੈ। ਪਹਿਲਾਂ ਜੇ ਕੋਈ ਕਰਦਾ ਹੈ ਕਰਦਾ ਹੈ, ਪਰ ਜਦੋਂ ਗੁਰਮਤਿ 'ਚ ਆ ਜਾਂਦਾ, ਗੁਰਬਾਣੀ 'ਚ ਆ ਜਾਂਦਾ, ਉਹ ਕਿਸੇ ਨਾ ਗੁਰੂ ਸਾਹਿਬਾਂ ਕਰਾਮਾਤ ਵਿਖਾਈ ਤੇ ਨਾ ਅਗਾਂਹ ਸਿੱਖਾਂ ਨੇ ਵਿਖਾਈ। ਪਹਿਲਾਂ ਜੋ ਸੀ ਸੋ ਸੀ। ਹਾਲਾਂਕਿ ਸਤਿਗੁਰਾਂ ਨੇ ਇਤਿਹਾਸ ਵਿੱਚ, ਚਲੋ ਉਹ ਵਿੱਚ ਵਿਸ਼ਾ ਵੱਖਰਾ ਲਮੇਰਾ ਹੋ ਜਾਏਗਾ, ਪਰ ਮੈਂ ਟੁੱਕ ਮਾਤਰ ਦੱਸ ਦੇਣਾ ਵੀ ਗੁਰੂ ਮਹਾਰਾਜ ਜੀ ਨੇ ਸੁਚੇਤ ਵੀ ਕੀਤਾ ਸੀ, ਜਿਨ੍ਹਾਂ ਜਿਨ੍ਹਾਂ ਨੇ ਮੋਈ ਗਊ ਨੂੰ ਜਿੰਦਾ ਕਰ ਦਿੱਤਾ, ਸਤਿਗੁਰੂ ਮਹਾਰਾਜ ਜੀ ਨੇ ਫਿਰ ਸੁਚੇਤ ਕੀਤਾ ਵੀ ਭਾਈ ਨਹੀਂ, ਇਹ ਗੁਰਮਤਿ ਵਿੱਚ ਨਹੀਂ ਹੈ, ਗੁਰਸਿੱਖੀ ਵਿੱਚ ਨਹੀਂ ਹੈ। ਸਹਿਜ ਸੁਭਾਏ ਕੋ ਬਚਨ ਹੋ ਜਾਏ ਹੋ ਜਾਏ, ਜਾਣ ਬੁੱਝ ਕੇ ਤੁਸੀਂ ਕੁਦਰਤੀ ਨਿਯਮਾਂ ਨੂੰ ਬਦਲਣਾ ਨਹੀਂ ਹੈ। ਜੋ ਰਜ਼ਾ ਹੈ, ਭਾਣਾ ਹੈ, ਉਸੇ ਅਨੁਸਾਰ ਚੱਲਣਾ ਹੈ। ਸੋ ਸਾਧ ਸੰਗਤ ਜੀਓ, ਇਹ ਦੋ ਚੀਜ਼ਾਂ ਦਾ ਡਰ ਬਾਬਾ ਜੀ ਨੂੰ ਗ੍ਰਿਫਤਾਰ ਕਰਕੇ ਸਭ ਤੋਂ ਪਹਿਲਾਂ ਲਾਹੌਰ ਲਿਜਾਇਆ ਜਾਂਦਾ। ਲਾਹੌਰ ਤੋਂ ਫਿਰ ਜਿਹੜਾ ਉੱਥੋਂ ਦਾ ਸੂਬੇਦਾਰ ਹੈ ਉਹ ਦਿੱਲੀ ਭੇਜਦਾ ਹੈ ਬਾਦਸ਼ਾਹ ਨੂੰ ਖੁਸ਼ ਕਰਨ ਵਾਸਤੇ। ਤੇ ਖੁਸ਼ ਕਰਨ ਵਾਸਤੇ ਦੇਖੋ ਸਾਧ ਸੰਗਤ ਜੀਓ, ਇੱਕ ਉਹਨਾਂ ਨੇ ਜਦੋਂ ਦੇਖਿਆ ਨਾ ਵੀ ਕਿੰਨੇ ਸਿੱਖਾਂ ਦੀ ਗਿਣਤੀ ਹੈ, ਕਹਿੰਦੇ 600-700 ਸਿੱਖ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਕਹਿੰਦੇ ਤੇ ਬੜੇ ਥੋੜ੍ਹੇ ਨੇ।
ਬਾਦਸ਼ਾਹ ਸਾਨੂੰ ਲਾਹਨਤਾਂ ਪਾਏਗਾ ਵੀ ਇਹ 600-700 ਸਿੱਖਾਂ ਨੇ ਇੰਨਾ ਨੁਕਸਾਨ ਕਰਤਾ ਤੁਹਾਡਾ। ਕਹਿੰਦੇ ਫਿਰ ਕੀ ਕਰੀਏ? ਤੇ ਫਿਰ ਸਾਧ ਸੰਗਤ ਜੀ ਉਹ ਕਹਿੰਦੇ ਫਿਰ ਸਿੱਖਾਂ ਨੂੰ ਲੱਭੋ, ਘਰ ਘਰ ਖੋਜੋ, ਜੰਗਲ ਖੋਜੋ, ਜਿੱਥੇ ਵੀ ਜਾਂਦੇ ਹੋ ਇੱਕ ਇੱਕ ਸਿੱਖ ਨੂੰ ਲੱਭੋ, ਜਿਉਂਦਾ ਜਾਂ ਮੁਰਦਾ ਮਾਰ ਮਾਰ ਕੇ ਲਿਆਓ, ਜਿਵੇਂ ਮਰਜ਼ੀ ਲਿਆਓ, ਇਕੱਠੇ ਕਰੋ। ਇਸ ਤਰ੍ਹਾਂ ਸਾਧ ਸੰਗਤ ਜੀ ਉਹ ਉਹਨਾਂ ਵੇਲਿਆਂ 'ਚ, ਉਹਨਾਂ ਸਮਿਆਂ ਵਿੱਚ ਵੀ ਮੁੱਲ ਪਾਏ ਗਏ ਸਨ ਸਿੱਖਾਂ ਦੇ ਸਿਰਾਂ ਦੇ। ਬਾਬਾ ਜੀ ਤੇ 700 ਸਿੱਖਾਂ ਨੂੰ ਦਿੱਲੀ ਭੇਜਣ ਤੋਂ ਪਹਿਲਾਂ ਘਰ ਘਰ ਜਾ ਕੇ ਸਿੱਖਾਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਹਕੂਮਤ ਨੇ। ਇਨਾਮ ਤੈਅ ਕਰ ਦਿੱਤੇ 70 ਰੁਪਏ ਜਿਉਂਦਾ ਸਿੱਖ ਦੇ, 50 ਰੁਪਏ ਕੋਈ ਸਿੱਖ ਦਾ ਸਿਰ ਵੱਢ ਕੇ ਲਿਆਏਗਾ, ਕੋਈ ਪਤਾ ਦੱਸੇਗਾ। ਇੱਦਾਂ ਸਾਰੇ ਵੱਡੀ ਵੱਡੀ ਕੀਮਤ ਅਦਾ ਲਿਖ ਦਿੱਤੀ, ਲਿਖਾ ਦਿੱਤੀ ਤੇ ਘਰਾਂ ਘਰਾਂ ਦੇ ਵਿੱਚੋਂ ਫਿਰ ਸਿੱਖਾਂ ਨੂੰ ਲੱਭ ਲੱਭ ਕੇ ਸਭ ਸਿੱਖਾਂ ਦੇ ਸਿਰ ਕਲਮ ਕੀਤੇ ਗਏ। ਉੱਥੇ 1000 ਗਿਣਤੀ ਦੱਸੀ ਜਾਂਦੀ ਹੈ ਸਿੱਖਾਂ ਨੂੰ ਲਾਹੌਰ ਵਿੱਚ ਹੀ ਸ਼ਹੀਦ ਕੀਤਾ ਗਿਆ ਸੀ। ਤੇ ਇਹ ਉਹ ਸਿੱਖ ਸਨ ਜਿਹੜੇ ਬਾਬਾ ਜੀ ਦੇ ਨਾਲ ਨਹੀਂ ਸਨ, ਜਿਹੜੇ ਉੱਥੋਂ ਦੇ ਵਸਨੀਕ ਸਨ, ਨੇੜੇ ਤੇੜੇ ਰਹਿੰਦੇ ਸਨ ਜਾਂ ਜੋ ਨੇੜੇ ਤੇੜੇ ਚਲਾਉਂਦੇ ਸਨ ਗੁਰਸਿੱਖੀ ਗੁਰਬਾਣੀ ਦੇ, ਉਹਨਾਂ ਨੂੰ ਇੱਧਰੋਂ ਉੱਧਰੋਂ ਲੱਭ ਕੇ ਸ਼ਹੀਦ ਕੀਤਾ ਗਿਆ। ਤਾਂ ਸਾਧ ਸੰਗਤ ਜੀ ਇਤਿਹਾਸਕਾਰ ਲਿਖਦੇ ਨੇ, ਪ੍ਰੋਫੈਸਰ ਗੰਡਾ ਸਿੰਘ ਜੀ ਨੇ Baba banda Singh bahdar ਜੀ ਤੇ ਕਿਤਾਬ ਲਿਖੀ ਹੈ। ਉਹਨਾਂ ਨੇ ਲਿਖਿਆ ਹੈ, ਕਹਿੰਦੇ ਇਹਨਾਂ ਸਿੱਖਾਂ ਦੇ ਨਾ ਸਿਰ ਕਲਮ ਕਰਕੇ ਤੇ ਸਿਰਾਂ ਨੂੰ ਨੇਜਿਆਂ ਤੇ ਟੰਗ ਕੇ, ਕੁਛ ਸਿੱਖਾਂ ਦੇ ਸਿਰਾਂ ਨੂੰ ਤੇ ਕੁਝ ਸਿੱਖਾਂ ਦੇ ਸਿਰਾਂ ਨੂੰ ਗੱਡਿਆਂ ਦੇ ਉੱਪਰ ਲੱਦ ਕੇ ਤੇ 700 ਸਿੰਘ ਤੇ Baba banda Singh bahdar ਜੀ ਨੂੰ ਇਸ ਤਰੀਕੇ ਨਾਲ ਫਿਰ ਦਿੱਲੀ ਵੱਲ ਨੂੰ ਭੇਜਿਆ ਜਾ ਰਿਹਾ ਵੀ ਬਾਦਸ਼ਾਹ ਖੁਸ਼ ਹੋਏ। ਜੇ ਇਕੱਲੇ ਇੰਨੇ ਹੀ ਭੇਜਦੇ ਤੇ ਬਾਦਸ਼ਾਹ ਨੇ ਲਾਹਨਤਾਂ ਪਾਣੀਆਂ ਸੀ ਵੀ ਇੰਨੇ ਕੁ ਸਿੱਖ ਨਹੀਂ ਤੁਹਾਡੇ ਤੋਂ ਹੋਏ। ਇਸ ਕਰਕੇ ਗਿਣਤੀ ਵਧਾਉਣ ਕਰਕੇ ਜਿਨ੍ਹਾਂ ਦਾ ਵਿੱਚ ਕੋਈ ਦੋਸ਼ ਨਹੀਂ ਸੀ ਉਹਨਾਂ ਨੂੰ ਵੀ ਵਿੱਚ ਇਸ ਤਰ੍ਹਾਂ ਸ਼ਹੀਦ ਕਰਕੇ ਦਿੱਲੀ ਭੇਜਿਆ ਗਿਆ। ਦਿੱਲੀ ਜਾ ਕੇ ਆਪ ਜੀ ਨੂੰ ਪਤਾ ਹੈ ਕਿ ਬਾਬਾ ਜੀ ਨੂੰ ਇੱਕ ਸਾਹਮਣੇ ਪਿੰਜਰੇ, ਉਸੇ ਪਿੰਜਰੇ ਦੇ ਵਿੱਚ ਸਾਹਮਣੇ ਬਿਠਾਇਆ ਗਿਆ। 100 ਸਿੱਖ ਹਰ ਰੋਜ਼ ਸ਼ਹੀਦ ਕਰਨਾ ਸ਼ੁਰੂ ਕੀਤਾ ਹੈ। ਇੱਕ ਦਿਨ ਵਿੱਚ 100 ਸਿੰਘ ਸ਼ਹੀਦ ਹੁੰਦਾ ਹੈ ਬਾਬਾ ਜੀ ਦੇ ਸਾਹਮਣੇ। ਕੋਈ ਛੋਟੀ ਗੱਲ ਨਹੀਂ ਸਾਧ ਸੰਗਤ ਜੀ, ਇਹ ਆਪਾਂ ਸ਼ਹਾਦਤ ਦੀ ਗੱਲ ਕਰ ਰਹੇ ਹਾਂ, ਕੋਈ ਇਨਾਮ ਵੰਡਣ ਦੀ ਗੱਲ ਨਹੀਂ ਕਰ ਰਹੇ ਵੀ 100 ਜਣਿਆਂ ਨੂੰ ਲੰਗਰ ਵਰਤਾ ਤਾ, 100 ਜਣਿਆਂ ਨੂੰ ਇਨਾਮ ਦੇ ਦਿੱਤਾ। ਸ਼ਹਾਦਤ ਦੀ ਗੱਲ ਕਰ ਰਹੇ ਹਾਂ, ਸਿਰ ਕਲਮ ਕਰ ਕਰਕੇ ਸ਼ਹਾਦਤਾਂ ਹੋ ਰਹੀਆਂ ਨੇ। ਤੇ ਇੱਕ ਬੜਾ ਹੀ ਹੈਰਾਨੀਜਨਕ ਕੌਤਕ ਉੱਥੇ ਵਰਤਿਆ ਸਾਧ ਸੰਗਤ ਜੀ, ਬਹੁਤ ਹੀ ਹੈਰਾਨੀਜਨਕ। ਆਪਾਂ ਪਹਿਲਾਂ ਵੀ ਇਹ ਸਰਵਣ ਕੀਤਾ ਹੈ। ਕਹਿੰਦੇ ਜੀ ਇੱਕ ਨੌਜਵਾਨ ਬੱਚਾ ਸੀ ਉੱਥੇ, 18 ਕੁ ਸਾਲ ਦੀ ਉਮਰ ਦੱਸਦੇ ਉਹਦੇ ਜੀ, 18 ਸਾਲ ਦੀ ਉਮਰ ਦਾ ਬੱਚਾ ਬੜਾ ਹੌਲਾ ਜਿਹਾ ਹੁੰਦਾ ਹੈ। ਵਿਆਹ ਹੋਇਆ ਸੀ ਉਹਦਾ, ਨਵਾਂ ਨਵਾਂ ਵਿਆਹ ਹੋਇਆ ਸੀ, ਬੜੀ ਛੇਤੀ ਵਿਆਹ ਹੋ ਜਾਂਦੇ ਸਨ ਪਹਿਲਾਂ। ਗੁਰੂ ਨਾਨਕ ਸਾਹਿਬ ਜੀ ਦਾ ਛੋਟੀ, ਸਾਰੇ ਗੁਰੂ ਸਾਹਿਬ ਛੋਟੀ ਉਮਰ 'ਚ ਨੇ।
ਗੁਰੂ ਹਰਗੋਬਿੰਦ ਸਾਹਿਬ ਦਾ 8-9 ਸਾਲ ਦੀ ਉਮਰ 'ਚ ਵਿਆਹ ਹੋਇਆ ਸੀ। ਛੋਟੀ ਉਮਰ 'ਚ ਵਿਆਹ ਹੋ ਜਾਂਦਾ, ਉਸ ਦਾ ਉਸ ਵੇਲੇ ਅਜੇ ਵਿਆਹ ਹੋਇਆ ਹੋਇਆ ਸੀ, 18 ਸਾਲ ਦਾ ਬੱਚਾ, ਉਹ ਵੀ ਬਾਬਾ ਜੀ ਦੇ ਨਾਲ ਗ੍ਰਿਫਤਾਰੀਆਂ ਦੇ ਵਿੱਚ ਸੀ, 100 ਸਿੰਘਾਂ ਦੇ ਵਿੱਚ ਸੀ, ਜਿਹੜੇ ਰੋਜ਼ 100 ਸਿੰਘ ਸ਼ਹੀਦ ਹੋ ਰਹੇ ਸਨ। ਤੇ ਲੱਭਦੀ ਲੱਭਦੀ ਨਾ ਉਹਦੀ ਮਾਂ ਉੱਥੇ ਪਹੁੰਚ ਗਈ ਤੇ ਜਿਹੜੇ ਸਿਪਾਹੀ ਸਨ ਬਾਹਰ ਖੜੇ, ਉਹਨਾਂ ਨੂੰ ਕਹਿੰਦੀ ਵੀ ਮੇਰਾ ਇੱਕ ਬੱਚਾ ਬੇਟਾ, ਉਹ ਤੁਸੀਂ ਗਲਤੀ ਨਾਲ ਗ੍ਰਿਫਤਾਰ ਕਰ ਲਿਆ। ਕਹਿੰਦੇ ਗਲਤੀ ਨਾਲ ਗ੍ਰਿਫਤਾਰ ਕਰ ਲਿਆ, ਕੀ ਕਹਿ ਰਹੇ ਹੋ? ਕਹਿੰਦੇ ਹਾਂਜੀ, ਜਿਹੜੇ ਤੁਸੀਂ ਸਿੱਖ Baba banda Singh bahdar ਨਾਲ ਲੈ ਕੇ ਆਏ ਉਹਨਾਂ ਦੇ ਵਿੱਚ ਇੱਕ ਮੇਰਾ ਬੱਚਾ ਹੈ, ਉਹ ਸਿੱਖ ਨਹੀਂ ਹੈ। ਉਹ ਖੁਸ਼ ਹੋ ਗਏ ਵੀ ਇਹ ਲੱਗਦਾ ਮਾਈ ਡੋਲ ਗਈ, ਮਾਈ ਘਬਰਾ ਗਈ। ਉਹ ਫਟਾਫਟ ਲੈ ਗਏ ਉਸ ਨੂੰ ਅੱਗੇ। ਕਹਿੰਦੇ ਜੀ ਇਹ ਮਾਈ ਇਸ ਤਰ੍ਹਾਂ ਕਹਿ ਰਹੀ ਹੈ। ਉਹਨਾਂ ਕਿਹਾ ਵੀ ਤੇਰਾ ਕਿਹੜਾ ਪੁੱਤਰ ਦੱਸ। ਮਾਈ ਨੇ ਜਦੋਂ ਮਾਰੀ ਝਾਤੀ, ਦੇਖਿਆ, ਆਪਣੇ ਪੁੱਤਰ ਨੂੰ ਪਹਿਚਾਣ ਲਿਆ। ਕਹਿੰਦੀ ਉਹ ਮੇਰਾ ਪੁੱਤਰ ਹੈ। ਬੁਲਾ ਲਿਆ ਉਸ ਨੂੰ ਅੱਗੇ। ਕਹਿੰਦੇ ਹਾਂਜੀ ਦੱਸੋ। ਮਾਈ ਕਹਿੰਦੀ ਵੀ ਇਹ ਸਿੱਖ ਥੋੜਾ ਹੈ, ਇਹਨੇ ਤੇ ਉਂਝ ਹੀ ਵਾਲ ਵਧਾਏ ਨੇ, ਇਹਨੇ ਤੇ ਵੈਸੇ ਹੀ ਵਾਲ ਲੰਮੇ ਕੀਤੇ ਨੇ, ਇਹ ਸਿੱਖ ਨਹੀਂ ਹੈ, ਤੁਸੀਂ ਇਹਨੂੰ ਬਖਸ਼ ਦਿਓ, ਇਹਨੂੰ ਛੱਡ ਦਿਓ, ਇਹਨੂੰ ਮੇਰੇ ਨਾਲ ਭੇਜ ਦਿਓ। ਮਾਂ ਤੇ ਬਚਾਉਣਾ ਚਾਹੁੰਦੀ ਆਪਣੇ ਬੱਚੇ ਨੂੰ, ਮਾਂ ਦੀ ਮਮਤਾ ਹੈ। ਸਾਧ ਸੰਗਤ ਜੀ, ਉਹ ਸਿਪਾਹੀ ਖੁਸ਼, ਅਹਿਲਕਾਰ ਖੁਸ਼, ਸਾਰੇ ਖੁਸ਼ ਹੋ ਗਏ ਵੀ ਉਹਨਾਂ ਦੇ ਤੇ ਦਿਲ 'ਚ ਵੀ ਡੋਲ ਗਏ, ਘਬਰਾ ਗਏ ਨੇ। ਤੇ ਸਾਧ ਸੰਗਤ ਜੀ, ਉਹ ਮਾਂ ਨੂੰ ਬੱਚੇ ਨੂੰ ਕਹਿੰਦੇ ਵੀ ਠੀਕ ਹੈ, ਤੂੰ ਬੱਚੇ ਨੂੰ ਲੈ ਜਾ, ਛੱਡ ਦਿੰਦੇ ਆ, ਸਾਡਾ ਕੋਈ ਵੈਰ ਥੋੜਾ ਫਿਰ ਇਹਦੇ ਨਾਲ, ਛੱਡ ਦਿੰਦੇ ਆ, ਧਨ ਦੌਲਤ ਦਿੰਦੇ ਆ ਤੁਹਾਨੂੰ, ਸ਼ਾਬਾਸ਼ ਏ ਤੁਹਾਡੇ, ਤੁਸੀਂ ਦੱਸ ਦਿੱਤਾ, ਸਾਡੇ ਤੋਂ ਪਾਪ ਹੋਣੋਂ ਬਚਾ ਲਿਆ। ਝੂਠਾ ਮੂਠਾ ਕਹਿ ਰਹੇ ਨੇ, ਧਨ ਦਿਆਂਗੇ, ਦੌਲਤ ਦਿਆਂਗੇ, ਹੋਰ ਲਾਲਚ ਦੇ ਕੇ ਕਹਿ ਰਹੇ ਨੇ। ਕਹਿੰਦੇ ਬਸ ਆਪਣੇ ਪੁੱਤਰ ਨੂੰ ਇੱਕ ਵਾਰ ਕਹਿ ਦੇ ਵੀ ਇਹ ਆਖਦੇ ਵੀ ਮੈਂ ਸਿੱਖ ਨਹੀਂ, ਚਲੇ ਜਾਓ, ਆ ਧਨ ਪਿਆ ਇਹ ਵੀ ਲੈ ਜਾਓ, ਆਪਣਾ ਜ਼ਿੰਦਗੀ ਜਿਉਵੋ, ਵਧੀਆ ਐਸ਼ ਕਰੋ, ਬਸ ਇੱਕ ਵਾਰੀ ਤੇਰੇ ਪੁੱਤਰ ਨੂੰ ਕਹਿ ਵੀ ਕਹਿ ਦੇ ਮੈਂ ਸਿੱਖ ਨਹੀਂ। 18 ਸਾਲ ਦਾ ਬੱਚਾ। ਤੇ ਸਾਧ ਸੰਗਤ ਜੀ, ਆਪ ਜੀ ਹੈਰਾਨ ਹੋ ਜਾਓਗੇ, ਉਸ ਬੱਚੇ ਨੇ ਫਿਰ ਪਤਾ ਕੀ ਜਵਾਬ ਦਿੱਤਾ? ਉਸ ਬੱਚੇ ਨੇ ਜਵਾਬ ਦਿੱਤਾ ਕਿ ਇਹ ਮੇਰੀ ਮਾਂ ਨਹੀਂ ਹੈ, ਇਹ ਝੂਠ ਬੋਲ ਰਹੀ ਹੈ ਕਿ ਇਹ ਮੇਰੀ ਮਾਂ ਹੈ, ਮੇਰੀ ਮਾਂ ਨਹੀਂ ਹੈ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੇਰਾ ਰੋਮ ਰੋਮ ਤੁਸੀਂ ਚਾਹੇ ਚੀਰ ਕੇ ਦੇਖ ਲਓ, ਇਹਦੇ ਵਿੱਚੋਂ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਦੀ ਬਾਣੀ ਹੀ ਭਰੀ ਹੋਈ ਹੈ, ਮੈਂ ਪੱਕਾ ਗੁਰੂ ਮਹਾਰਾਜ ਦਾ ਸਿੱਖ ਹਾਂ, ਮੈਨੂੰ ਸ਼ਹੀਦ ਕਰ ਦਿਓ, ਮੇਰੇ ਨਾਲ ਜੋ ਮਰਜ਼ੀ ਕਰ ਲਓ, ਇਹ ਮੈਂ ਸੁਪਨੇ 'ਚ ਵੀ ਨਹੀਂ ਕਹਾਂਗਾ ਕਿ ਮੈਂ ਗੁਰੂ ਦਾ ਸਿੱਖ ਨਹੀਂ ਹਾਂ। ਹੈਰਾਨ ਹੋ ਗਈ ਸੰਗਤਾਂ, ਦੇਖਣ ਵਾਲੇ ਅਹਿਲਕਾਰ ਜ਼ੁਲਮੀ ਹੈਰਾਨ ਹੋ ਗਏ। ਕਹਿੰਦੇ ਇਹ ਐਸੀ ਦ੍ਰਿੜਤਾ, ਅਸੀਂ ਤੈਨੂੰ ਜੀਵਨ ਦੇ ਰਹੇ ਹਾਂ, ਤੈਨੂੰ ਬਚਣ ਦਾ ਮੌਕਾ ਦੇ ਰਹੇ ਹਾਂ, ਤੂੰ ਬਚਣਾ ਹੀ ਨਹੀਂ ਚਾਹ ਰਿਹਾ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ 100-100 ਸਿੱਖਾਂ ਨੂੰ ਰੋਜ਼ ਸ਼ਹੀਦ ਕੀਤਾ ਗਿਆ। ਜਦੋਂ ਸਾਰੇ ਸਿੱਖ ਸ਼ਹੀਦ ਹੋ ਗਏ ਤੇ Baba banda Singh bahdar ਜੀ ਨੂੰ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਉਹਨਾਂ ਦੇ ਹੱਥ ਬੰਨੇ ਹੋਏ ਨੇ, ਪੈਰ ਬੰਨੇ ਹੋਏ ਨੇ।
ਤੇ ਸਾਧ ਸੰਗਤ ਜੀ, ਬਾਬਾ ਜੀ ਦਾ ਪੁੱਤਰ 4 ਕੁ ਸਾਲ ਦੀ ਉਮਰ, ਕੁਝ ਮਹੀਨੇ ਉੱਪਰ ਨੀਚੇ ਦੱਸਦੇ ਨੇ ਇਤਿਹਾਸਕਾਰ, ਬਾਬਾ ਭਾਈ ਅਜੈ ਸਿੰਘ ਉਹਨਾਂ ਦਾ ਨਾਮ ਹੈ। 4 ਕੁ ਸਾਲ ਦੀ ਉਮਰ, ਬਾਬਾ ਜੀ ਦੇ ਸਾਹਮਣੇ ਬਿਠਾ ਦਿੱਤਾ ਗਿਆ, ਹੱਥ ਵਿੱਚ ਛੁਰਾ ਫੜਾ ਦਿੱਤਾ ਗਿਆ ਤੇ ਬਾਬਾ ਜੀ ਨੂੰ ਕਹਿੰਦੇ, ਤੁਹਾਡੇ ਲਈ ਹਕੂਮਤ ਦਾ, ਸਾਡੇ ਰਾਜੇ ਦਾ ਹੁਕਮ ਆਇਆ ਹੈ ਕਿ ਤੁਸੀਂ ਛੁਰਾ ਮਾਰ ਕੇ ਆਪਣੇ ਬੱਚੇ ਨੂੰ ਖਤਮ ਕਰੋ। ਬਾਬਾ ਜੀ ਨੇ ਛੁਰਾ ਵਗਾ ਕੇ ਮਾਰਿਆ। ਕਹਿੰਦੇ, ਕੀ ਗੱਲ ਕਰ ਰਹੇ ਹੋ? ਸਿੱਖ ਕਦੇ ਬੱਚਿਆਂ ਤੇ, ਬਜ਼ੁਰਗਾਂ ਤੇ, ਬੀਬੀਆਂ ਤੇ ਕਦੇ ਵਾਰ ਨਹੀਂ ਕਰਦੇ, ਤੇ ਤੁਸੀਂ ਬੱਚੇ ਤੇ ਜ਼ੁਲਮ ਕਰਨ ਨੂੰ ਕਹਿ ਰਹੇ ਹੋ, ਮਾਰਨ ਨੂੰ ਕਹਿ ਰਹੇ ਹੋ। ਭਾਵੇਂ ਇਹ ਬੱਚਾ ਮੇਰਾ ਹੈ ਤੇ ਬੇਸ਼ੱਕ ਤੁਸੀਂ ਮੇਰੇ ਬੱਚੇ ਦੀ ਥਾਂ ਤੁਸੀਂ ਆਪਣਾ ਵੀ ਬੱਚਾ ਲਿਆ ਕੇ ਬਿਠਾ ਦਿਓ ਨਾ, ਤੁਸੀਂ ਇੰਨਾ ਸਾਡਾ ਘਾਣ ਕਰ ਰਹੇ ਹੋ, ਮਾਰ ਰਹੇ ਹੋ, ਤੁਹਾਡੇ ਬੱਚੇ ਨੂੰ ਇੱਥੇ ਬਿਠਾ ਦਿਓ, ਮੈਂ ਉਹਨਾਂ ਦੇ ਵਾਲ ਨੂੰ ਤੱਕ ਨੂੰ ਵੀ ਨਹੀਂ ਛੂਆਂਗਾ, ਤੁਸੀਂ ਮਾਰਨ ਦੀ ਗੱਲ ਕਰ ਰਹੇ ਹੋ। ਨਹੀਂ, ਬਾਬਾ ਜੀ ਨੇ ਸਾਫ਼ ਮਨਾ ਕਰ ਦਿੱਤਾ। ਫਿਰ ਬਾਬਾ ਜੀ ਦੇ ਸਾਹਮਣੇ, ਸੰਗਤ ਜੀ ਸਾਡੇ ਤੋਂ ਤੇ ਬੋਲਿਆ ਵੀ ਨਹੀਂ ਜਾਂਦਾ, ਕਥਾ ਸੁਣਾਣੀ ਵੀ ਬੜਾ ਮਨ ਤੇ ਪੱਥਰ ਰੱਖ ਕੇ ਬੋਲਣੀਆਂ ਪੈਂਦੀਆਂ ਚੀਜ਼ਾਂ। ਇਹ ਜੋ ਇਤਿਹਾਸ ਸਾਡੇ ਸਿੱਖਾਂ ਨੇ ਰਚ ਦਿੱਤਾ, ਬਾਬਾ ਜੀ ਦੇ ਸਾਹਮਣੇ ਉਹਨਾਂ ਦੇ 4 ਸਾਲ ਦੇ ਬੱਚੇ ਭਾਈ ਅਜੈ ਸਿੰਘ ਦਾ ਕਲੇਜਾ ਕੱਢ ਕੇ, ਦਿਲ ਕੱਢ ਕੇ, ਛੁਰਾ ਮਾਰ ਕੇ ਬਾਹਰ ਕੱਢ ਕੇ ਤੇ ਬਾਬਾ ਜੀ ਦੇ ਮੂੰਹ ਦੇ ਵਿੱਚ ਤੁੰਨ ਰਹੇ ਨੇ ਜ਼ਾਲਮ। ਤੇ ਬਾਬਾ ਜੀ ਅਡੋਲ ਬੈਠੇ ਨੇ, ਸ਼ਾਂਤ ਬੈਠੇ ਨੇ। ਕਿਹੜੀ ਐਸੀ ਸ਼ਕਤੀ ਸੀ ਸੰਗਤ ਜੀ ਜਿਹੜੇ ਡੋਲ ਹੀ ਨਹੀਂ ਰਹੇ, ਘਬਰਾ ਹੀ ਨਹੀਂ ਰਹੇ, ਇੰਨਾ ਕੁਝ ਹੋਣ ਦੇ ਬਾਅਦ ਵੀ ਨਹੀਂ ਘਬਰਾ ਰਹੇ। ਅੱਜ ਦੁੱਖ ਲੱਗਦਾ ਸਾਨੂੰ ਉਹਨਾਂ ਪਰਿਵਾਰਾਂ ਵੱਲ ਦੇਖ ਕੇ ਜਿਹੜਾ ਬੱਚਾ ਕਹਿੰਦਾ ਮਾਂ ਮੇਰਾ ਸਿਰ ਪੀੜ ਕਰਦਾ, ਮਾਂ ਜਾ ਕੇ ਨਾਈ ਕੋਲ ਵਾਲ ਹੌਲੇ ਕਰਾ ਦਿੰਦੀ ਹੈ, ਸਿਰ ਹੌਲਾ ਕਰਾ ਦਿੰਦੀ ਹੈ, ਪੱਗ ਲਵਾ ਦਿੰਦੀ ਹੈ ਵੀ ਲਾਹ ਦੇ ਪੱਗ, ਛੱਡ ਪਰਾਂ। ਉਹ ਪਿਤਾ ਮਾਂ ਉਹ ਕੈਸੇ ਜੀਵਨ ਵਾਲੇ ਨੇ, ਕੀ ਜਵਾਬ ਦੇਣਗੇ ਗੁਰੂ ਸਾਹਿਬਾਂ ਨੂੰ ਜਿਹੜਾ ਇੱਕ ਛੋਟਾ ਜਿਹਾ ਸਿਰ ਪੀੜ ਤੋਂ ਡਰ ਕੇ ਬੱਚਿਆਂ ਨਾਲ ਇਸ ਤਰ੍ਹਾਂ ਸਿੱਖੀ ਤੋਂ ਦੂਰ ਕਰਾ ਰਹੇ ਨੇ। ਤੇ ਕਿੱਥੇ ਸਾਡੇ ਬਜ਼ੁਰਗ ਸਨ, ਉਹ ਸਿੰਘ ਸ਼ਹੀਦ ਸਨ ਜਿਹੜੇ ਆਪਣੇ ਸਾਹਮਣੇ ਬੈਠੇ ਆਪਣੇ 4-5 ਸਾਲ ਦੇ ਬੱਚੇ ਦਾ ਇਸ ਤਰ੍ਹਾਂ ਕਲੇਜਾ ਬਾਹਰ ਕਢਾ ਕੇ ਮੂੰਹ ਤੱਕ ਪਵਾ ਲਿਆ, ਪਰ ਡੋਲੇ ਨਹੀਂ, ਘਬਰਾਏ ਨਹੀਂ। ਹੁਣ ਸੁਣਿਓ, ਰਾਜਾ ਬਾਦਸ਼ਾਹ ਦਿੱਲੀ ਦਾ ਆਪ ਅੱਗੇ ਆਉਂਦਾ, ਕਹਿੰਦਾ ਕਿ ਦੱਸ ਹੁਣ ਤੈਨੂੰ ਕਿਹੜੀ ਮੌਤ ਦਈਏ, ਤੇਰੇ ਸਾਰੇ ਸਿੱਖ ਸ਼ਹੀਦ ਕਰ ਦਿੱਤੇ ਨੇ, ਤੇਰਾ ਬੱਚਾ ਵੀ ਸ਼ਹੀਦ ਹੋ ਗਿਆ, ਤੂੰ ਦੱਸ ਹੁਣ ਤੂੰ ਕਿਹੜੀ ਮੌਤ ਚਾਹੁੰਦਾ। ਇੱਕ ਵਾਰ ਨਾ ਸਿਕੰਦਰ ਨੇ ਪੋਰਸ ਨੂੰ ਪੁੱਛਿਆ ਸੀ ਕਿ ਤੂੰ ਦੱਸ ਕਿਹੜੀ ਮੌਤ ਚਾਹੁੰਦਾ, ਤੇ ਉਹਦਾ ਅੱਗੋਂ ਜਵਾਬ ਆਇਆ ਸੀ, ਜਿਹੜਾ ਇੱਕ ਰਾਜਾ ਦੂਸਰੇ ਰਾਜੇ ਨਾਲ ਸਲੂਕ ਕਰੇ, ਤੂੰ ਮੇਰੇ ਨਾਲ ਇਹ ਸਲੂਕ ਕਰ। ਉਹਨੇ ਹੱਥ ਜੋੜ ਕੇ ਇਹ ਫਰਿਆਦ ਕੀਤੀ ਸੀ ਵੀ ਇੱਕ ਰਾਜਾ, ਮੈਂ ਵੀ ਰਾਜਾ, ਤੂੰ ਵੀ ਰਾਜਾ, ਇੱਕ ਰਾਜੇ ਦਾ ਰਾਜੇ ਪ੍ਰਤੀ ਆਮ ਬੰਦੇ ਨੂੰ ਜੋ ਮਰਜ਼ੀ ਤੂੰ ਕਰ ਲੈ, ਕਹਿ ਲੈ, ਮੈਂ ਵੀ ਰਾਜਾ, ਤੂੰ ਵੀ ਰਾਜਾ, ਰਾਜਿਆਂ ਵਰਗਾ ਸਲੂਕ ਕਰ। ਉਹਨੂੰ ਕੈਦ ਕਰਤਾ, ਮਾਰਿਆ ਨਹੀਂ ਜਾਨੋਂ।
Baba banda Singh bahdar ਜੀ ਨੇ ਵੀ ਰਾਜ ਕਾਇਮ ਕੀਤਾ, ਰਾਜਾ ਹੈ, ਉਹ ਵੀ ਰਾਜਾ ਹੈ, ਉੱਧਰ ਵੀ ਰਾਜਾ ਹੈ। ਤੇ ਬਾਬਾ ਜੀ ਦਾ ਜਵਾਬ ਕੀ ਸੀ? ਬਾਬਾ ਜੀ ਨੂੰ ਜਦੋਂ ਪੁੱਛਿਆ ਕਿਹੜੀ ਮੌਤ ਚਾਹੁੰਦਾ ਹੈ, ਕਿਹੜੀ ਸਜ਼ਾ ਚਾਹੁੰਦਾ ਹੈ, ਕੀ ਰਹਿਮ ਚਾਹੁੰਦਾ ਸਾਡੇ ਤੋਂ, ਤੇ Baba banda Singh bahdar ਜੀ ਨੇ ਜਵਾਬ ਦਿੱਤਾ ਸੀ ਕਿ ਮੈਨੂੰ ਉਹ ਮੌਤ ਦਈਂ ਜਿਹੜੀ ਮੌਤ ਤੂੰ ਆਪ ਮਰ ਸਕਦਾ ਹੋਵੇਂ, ਜਿਹੜੀ ਮੌਤ ਮਰਨ ਦੀ ਤੇਰੇ ਅੰਦਰ ਜ਼ਰੂਰਤ ਹੋਵੇ, ਉਹ ਮੌਤ ਮੈਨੂੰ ਦਈਂ। ਤੇ Baba banda Singh bahdar ਜੀ ਨੂੰ ਫਿਰ ਸਾਧ ਸੰਗਤ ਜੀਓ ਇਤਿਹਾਸ ਦੇ ਵਿੱਚ ਇਤਿਹਾਸਕਾਰਾਂ ਲਿਖਿਆ ਹੈ, ਬਹੁਤ ਹੀ ਅਸਹਿ ਤੇ ਅਕਹਿ ਕਸ਼ਟ ਬਾਬਾ ਜੀ ਨੂੰ ਦਿੱਤੇ ਗਏ। ਪਹਿਲਾਂ ਖੱਬੀ ਅੱਖ ਬਾਬਾ ਜੀ ਦੀ ਕੱਢੀ ਗਈ ਛੁਰਾ ਮਾਰ ਕੇ, ਫਿਰ ਸੱਜੀ ਅੱਖ ਵੀ ਬਾਬਾ ਜੀ ਦੀ ਛੁਰਾ ਮਾਰ ਕੇ ਖਤਮ ਕੀਤੀ ਗਈ, ਫਿਰ ਬਾਂਹ ਇੱਕ ਲਾਹੀ ਗਈ, ਫਿਰ ਦੂਸਰੀ ਬਾਂਹ ਲਾਹੀ ਗਈ, ਫਿਰ ਇੱਕ ਇੱਕ ਕਰਕੇ ਬਾਬਾ ਜੀ ਦੀ ਲੱਤ ਲਾਹੀ ਗਈ, ਅੰਗਹੀਣ ਕਰਕੇ ਬਾਬਾ ਜੀ ਨੂੰ ਫਿਰ ਗਰਮ ਜੰਬੂਰਾਂ ਦੇ ਨਾਲ ਮਾਸ ਨੋਚਿਆ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ ਉਹ ਅਸਹਿ ਤੇ ਅਕਹਿ ਕਸ਼ਟ ਦੇ ਕੇ ਅੱਜ ਦੇ ਦਿਨ ਧੰਨ ਧੰਨ Baba banda Singh bahdar ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਇਸ ਸਾਰੇ ਵਰਤਾਰੇ ਦੇ ਦੌਰਾਨ ਬਾਬਾ ਜੀ ਚੌਂਕੜਾ ਲਗਾ ਕੇ ਅਡੋਲ ਬੈਠੇ ਰਹੇ, ਮੁਖੋਂ ਸੀ ਤੱਕ ਨਹੀਂ ਉਚਰੀ। ਇਹ ਸ਼ਕਤੀ ਸੀ ਸੰਗਤ ਜੀ, ਇਹ ਬਲ ਸੀ ਸੰਗਤ ਜੀ ਗੁਰਬਾਣੀ ਦਾ, ਨਾਮ ਦਾ, ਸਿਮਰਨ ਦਾ, ਬੰਦਗੀ ਦਾ, ਜਿਹੜੀਆਂ ਚੀਜ਼ਾਂ ਨੂੰ ਅਸੀਂ ਅੱਜ ਕੱਟਦੇ ਜਾ ਰਹੇ ਹਾਂ। ਸਾਡੇ ਕੋਲ ਬੜਾ ਵੱਡਾ ਖਜ਼ਾਨਾ ਹੈ ਸੰਗਤ ਜੀ, ਬਹੁਤ ਵੱਡਾ ਖਜ਼ਾਨਾ ਹੈ ਸਾਡੇ ਪਾਸ, ਜਿਸ ਨੂੰ ਅਸੀਂ ਕੇਵਲ ਪੜ੍ਹ ਰਹੇ ਹਾਂ, ਪਹਿਚਾਣ ਨਹੀਂ ਰਹੇ। ਪਹਿਚਾਨਣਾ ਬੜਾ ਜ਼ਰੂਰੀ ਹੈ। ਮਹਾਰਾਜ ਜੀ ਕਹਿੰਦੇ ਨਾ, ਪਿਊ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਦਾਨਾ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਇਹ ਖਜ਼ਾਨੇ ਨੂੰ ਸਮਝਣਾ ਪਏਗਾ, ਇਸ ਖਜ਼ਾਨੇ ਦੇ ਗੁਣਾਂ ਨੂੰ ਆਪਣੇ ਅੰਦਰ ਧਾਰਨਾ ਪਏਗਾ। ਇਕੱਲੇ ਪੜ੍ਹਿਆਂ ਗੱਲ ਨਹੀਂ ਬਣਨੀ। ਜਿਹੜੇ ਕੱਲ੍ਹ ਦੇ ਦਿਨ ਸ਼ਬਦ ਦੀ ਵਿਚਾਰ ਆਪਾਂ ਕੀਤੀ ਸੀ ਨਾ, ਮਹਾਰਾਜ ਨੇ ਹੀ ਸਮਝਾਇਆ ਸੀ, ਭਾਈ ਪੜ੍ਹੋ ਠੀਕ ਹੈ, ਸੁਣੋ ਠੀਕ ਹੈ, ਪਰ ਇਸ ਪੜ੍ਹਨ ਸੁਣਨ ਵਾਲੀ ਬਾਣੀ ਦੀ ਪਹਿਚਾਣ ਕਰੋ, ਉਹ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਧੰਨ ਧੰਨ Baba banda Singh bahdar ਜੀ, ਉਹਨਾਂ ਦੇ ਪੁੱਤਰ ਭਾਈ ਅਜੈ ਸਿੰਘ ਜੀ ਅਤੇ ਅਨੇਕਾਂ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੰਘ ਜਿਹੜੇ ਸਾਧ ਸੰਗਤ ਜੀ ਉਹ ਅੱਜ ਦੇ ਦਿਨ ਔਰ ਪਿਛਲੇ ਦਿਨਾਂ ਦੇ ਵਿੱਚ ਸ਼ਹੀਦੀ ਦਾ ਜਾਮ ਪੀ ਗਏ। ਸਾਡੀ ਸਾਰੀ ਸੰਗਤ ਵੱਲੋਂ, ਸਾਡੇ ਸਾਰਿਆਂ ਵੱਲੋਂ ਉਹਨਾਂ ਮਹਾਨ ਸਿੰਘਾਂ ਸਿੰਘਣੀਆਂ ਦੀ ਸ਼ਹਾਦਤਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ, ਨਮਸਕਾਰ ਹੈ, ਬੰਦਨਾ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ। ਬਾਬਾ ਜੀ ਦਾ ਇਤਿਹਾਸ, ਉਹਨਾਂ ਦੀ ਸ਼ਹੀਦੀ ਦਾ ਇਤਿਹਾਸ ਆਪਣੀ ਤੁੱਛ ਰਸਨਾ ਦੇ ਨਾਲ ਆਪਾਂ ਅੱਜ ਸਰਵਣ ਕੀਤਾ, ਵਿਖਿਆਨ ਕੀਤਾ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣਾ ਗੁਰਾਂ ਦੀ ਸੰਗਤ ਅਤੇ ਗੁਰੂ ਮਹਾਰਾਜ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ।